ਪੰਜਾਬੀ ਆ ਗਏ, ਪੰਜਾਬੀ ਆ ਗਏ।
ਨੰਗਲ ਲੇਡੀਜ਼ ਵੈਲਫੇਅਰ ਅਤੇ ਚੈਰੀਟੇਬਲ ਸੁਸਾਇਟੀ ਵੱਲੋਂ ਧੂਮਧਾਮ ਨਾਲ ਮਨਾਇਆ ਗਿਆ ਤੀਜ ਦਾ ਤਿਉਹਾਰ। ਜੀ ਹਾਂ, ਪੰਜਾਬ ਦੇ ਵਿੱਚ ਸਾਵਨ ਦੇ ਮਹੀਨੇ ਦੇ ਵਿੱਚ ਤੀਜ ਦਾ ਤਿਉਹਾਰ ਔਰਤਾਂ ਤੇ ਕੁੜੀਆਂ ਦੇ ਵੱਲੋਂ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਮੌਕੇ ਪੰਜਾਬ ਦੇ ਸੱਭਿਆਚਾਰ ਨੂੰ ਦਰਸਾਉਂਦਿਆਂ ਗਤੀਵਿਧੀਆਂ, ਗਿੱਧਾ, ਪੀਂਘਾਂ ਝੂਟਣਾ, ਲੋਕ ਗੀਤ ਗਾਨ ਆਦਿ ਪ੍ਰੋਗਰਾਮ ਉਲੀਕੇ ਜਾਂਦੇ ਹਨ। ਇਸੇ ਲੜੀ ਦੇ ਤਹਿਤ ਹਰ ਸਾਲ ਨੰਗਲ ਲੇਡੀਜ਼ ਵੈਲਫੇਅਰ ਅਤੇ ਚੈਰੀਟੇਬਲ ਸੁਸਾਇਟੀ ਵੱਲੋਂ ਤੀਜ ਦਾ ਤਿਉਹਾਰ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ, ਜਿਸ ਨੂੰ ਕਿ ਇਸ ਵਾਰ ਵੀ ਬੜੇ ਸ਼ਾਨਦਾਰ ਤਰੀਕੇ ਦੇ ਨਾਲ ਓਲਿਵ ਟਰੋਟਰ ਰਿਜ਼ੋਰਟ ਨੰਗਲ ਵਿਖੇ ਮਨਾਇਆ ਗਿਆ। ਸੁਸਾਇਟੀ ਵੱਲੋਂ ਉਲੀਕੇ ਗਏ ਇਸ ਪ੍ਰੋਗਰਾਮ ਵਿੱਚ ਵੱਡੀ ਗਿਣਤੀ ਦੇ ਵਿੱਚ ਔਰਤਾਂ ਅਤੇ ਕੁੜੀਆਂ ਨੇ ਹਿੱਸਾ ਲਿਆ, ਜਿਸ ਦੇ ਵਿੱਚ ਵੱਖ-ਵੱਖ ਸੱਭਿਆਚਾਰਕ ਪ੍ਰੋਗਰਾਮ ਕਰਵਾਏ ਗਏ, ਜਿਨ੍ਹਾਂ ਦੇ ਵਿੱਚ ਗੜਵਾ, ਪੰਜਾਬ ਦਾ ਮਸ਼ਹੂਰ ਲੋਕ ਨਾਚ ਗਿੱਧਾ ਅਤੇ ਅਜੋਕੇ ਸਮੇਂ ਦੇ ਵਿੱਚ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਜਾਗਰੂਕ ਕਰਨ ਦੇ ਹਿੱਤ ਇੱਕ ਸਕਿੱਟ ਵੀ ਪੇਸ਼ ਕੀਤੀ ਗਈ। ਇਸ ਪ੍ਰੋਗਰਾਮ 'ਚ ਮੋਨਿਕਾ ਜਸਵਾਲ ਨੂੰ ਮਿਸ ਤੀਜ ਚੁਣਿਆ ਗਿਆ ਤੇ ਉਹਨਾਂ ਦੱਸਿਆ ਕਿ ਉਹ ਪਹਿਲੀ ਵਾਰ ਤੀਜ ਮਨਾ ਰਹੇ ਨੇ ਤੇ ਉਹਨਾਂ ਨੂੰ ਮਿਸ ਤੀਜ ਬਣਨ ਤੇ ਬਹੁਤ ਖੁਸ਼ੀ ਹੋਈ ਹੈ। ਤੇ ਇਸ ਪ੍ਰੋਗਰਾਮ ਦੇ ਵਿੱਚ ਦਿਲਜੀਤ ਦੋਸਾਂਝ ਦੇ ਵਾਂਗੂ ਐਂਟਰੀ ਕਰ ਦਿਵਿਆ ਕੰਵਰ ਨੇ ਵੀ ਵਾਹਵਾਹੀ ਲੁੱਟੀ ਤੇ ਆਪਣੇ ਸਾਥੀਆਂ ਨਾਲ ਭੰਗੜਾ ਪਾਇਆ। ਗੱਲਬਾਤ ਕਰਦਿਆਂ ਨੰਗਲ ਲੇਡੀਜ਼ ਵੈਲਫੇਅਰ ਅਤੇ ਚੈਰੀਟੇਬਲ ਸੁਸਾਇਟੀ ਦੇ ਮੁਖੀ ਮੈਡਮ ਦਿਵਿਆ ਕੰਵਰ ਨੇ ਦੱਸਿਆ ਕਿ ਉਹ ਆਪਣੀ ਇਸ ਵਿਰਾਸਤ ਨੂੰ ਜ਼ਿੰਦਾ ਰੱਖਣ ਲਈ ਤੇ ਅਗਲੀ ਪੀੜ੍ਹੀ ਤੱਕ ਇਸ ਨੂੰ ਪਹੁੰਚਾਉਣ ਦੇ ਲਈ ਹਰ ਸਾਲ ਇਸ ਤਿਉਹਾਰ ਨੂੰ ਬੜੇ ਧੂਮਧਾਮ ਦੇ ਨਾਲ ਮਨਾਉਂਦੇ ਹਨ ਤੇ ਇਸ ਦਿਨ ਦੀ ਉਹਨਾਂ ਨੂੰ ਪੂਰੇ ਸਾਲ ਉਡੀਕ ਰਹਿੰਦੀ ਹੈ। ਉਹਨਾਂ ਕਿਹਾ ਕਿ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਬੜੇ ਸ਼ਾਨਦਾਰ ਤਰੀਕੇ ਦੇ ਨਾਲ ਸੰਪੰਨ ਹੋਇਆ ਹੈ, ਜਿਸ ਦੇ ਵਿੱਚ ਆਪਣੇ ਆਏ ਹੋਏ ਸਮੂਹ ਲੋਕਾਂ ਨੇ ਇਸ ਤਿਉਹਾਰ ਦਾ ਖੂਬ ਆਨੰਦ ਮੰਨਿਆ। ਤੁਸੀਂ ਵੀ ਵੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਡਿਟੇਲ ਜਾਣਕਾਰੀ ਦੇ ਦਿਓ।
Thank you so much. Sorry press ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਇੱਕ ਸੱਦੇ ਤੇ ਅੱਜ ਇੱਥੇ ਅ, ਪਹੁੰਚੇ। Thank you so much. ਅੱਜ ਜਿਹੜਾ ਹੈ ਅਸੀਂ ਸਾਰੇ ਮਿਲ ਕੇ ਨੰਗਲ ਲੇਡੀਜ਼ ਵੈਲਫੇਅਰ and charitable society ਦੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਤੀਜ ਦਾ ਤਿਉਹਾਰ ਬਹੁਤ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਤਿਉਹਾਰ ਦੇ ਵਿੱਚ ਅਸੀਂ ਬਹੁਤ ਸਾਰੇ ਕਲਚਰਲ ਪ੍ਰੋਗਰਾਮਸ ਪੇਸ਼ ਕੀਤੇ। ਸਭ ਤੋਂ ਪਹਿਲਾ ਪ੍ਰੋਗਰਾਮ ਸੀਗਾ ਗਰਬਾ, ਡਾਂਡੀਆ, ਅ, ਗੁਜਰਾਤ ਦਾ ਫੋਕ ਡਾਂਸ। ਉਸ ਤੋਂ ਬਾਅਦ ਅਸੀਂ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਅੱਜ ਪੰਜਾਬ ਦੇ ਵਿੱਚ ਚੱਲੀ ਹੋਈ ਹੈ, ਉਹਦੇ ਲਈ ਅਸੀਂ ਇੱਕ ਸਕਿਟ ਪ੍ਰੈਜ਼ੈਂਟ ਕੀਤੀ ਔਰ ਕੁਝ ਭੈਣਾਂ ਨੇ ਉਸ ਤੋਂ ਬਾਅਦ ਬਹੁਤ ਹੀ ਖੂਬਸੂਰਤ ਤੀਜ ਦੀ ਜਾਨ ਗਿੱਧਾ ਪ੍ਰੈਜ਼ੈਂਟ ਕੀਤਾ।
ਤੇ ਕੀ ਲੱਗਦਾ ਮੈਮ ਕਿ ਜਿਸ ਤਰ੍ਹਾਂ ਪਹਿਲਾਂ ਜਿਹੜੀਆਂ ਸੱਜ ਵਿਆਹੀਆਂ ਆਉਂਦੀਆਂ ਸੀ, ਵਿਹੜਿਆਂ 'ਚ ਇਕੱਠੇ ਹੁੰਦੀਆਂ ਸੀ, ਪੀਂਘਾਂ ਪਿੱਪਲਾਂ ਤੇ ਬੋਹੜਾਂ ਨਾਲ ਪੈਂਦੀਆਂ ਸੀ, ਅੱਜ ਉਹ ਵਿਸਰ ਗਈਆਂ ਨੇ ਤੇ ਅੱਜ ਜਿਹੜਾ ਤੀਜ ਦਾ ਤਿਉਹਾਰ ਆ ਉਹ ਇੱਕ ਕਮਰੇ ਦੇ ਵਿੱਚ ਬੰਦ ਹੋ ਕੇ ਰਹਿ ਗਿਆ। ਕੀ ਕਹਿਣਾ ਚਾਹੁੰਦੇ ਆ, ਆਉਣ ਵਾਲੀ ਪੀੜ੍ਹੀ ਤਾਂ ਫਿਰ ਇਹੀ?
ਅ, ਵੀਰ ਜੀ, ਗੱਲ ਇਹ ਹੈ, ਅਸੀਂ ਉਸ ਵਿਰਸੇ ਨੂੰ ਜ਼ਿੰਦਾ ਰੱਖਣ ਲਈ ਅਸੀਂ ਹਰ ਸਾਲ ਇਹ ਤਿਉਹਾਰ ਬਹੁਤ ਧੂਮ-ਧਾਮ ਨਾਲ ਮਨਾਉਂਦੇ ਹੈ, ਤਾਂ ਕਿ ਜਿਹੜੀਆਂ ਉਹ ਚੀਜ਼ਾਂ ਵਿਸਰ ਗਈਆਂ ਨੇ ਉਹ ਦੁਬਾਰਾ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਦੱਸ ਸਕੀਏ। ਇਹਨਾਂ ਪ੍ਰੋਗਰਾਮਸ ਦੇ ਥਰੂ ਹੀ ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ।
ਕਿਵੇਂ ਦਾ ਲੱਗਦਾ ਜਦੋਂ ਸਾਰੀਆਂ ਸੱਜ ਵਿਆਹੀਆਂ ਵਾਂਗੂ ਤਿਆਰ ਹੋ ਕੇ ਆਉਂਦੀਆਂ, ਤੁਸੀਂ ਆਪਣੇ ਮਨ ਦੀਆਂ ਗੱਲਾਂ ਸਾਂਝੀਆਂ ਕਰਦੀਆਂ ਹੋ, ਕਿਹੋ ਜਿਹਾ ਮਹਿਸੂਸ ਕਰਦੇ ਹੋ ਕਿ ਆਪ ਇਹ ਜਿਹੜਾ ਸਪੈਸ਼ਲ ਦਿਨ ਹੈ ਅੱਜ ਦਾ?
ਉਹ ਜੋ ਫੀਲਿੰਗ ਹੈ ਨਾ, ਉਹ ਐਕਸਪ੍ਰੈਸ ਨਹੀਂ ਅਸੀਂ ਕਰ ਸਕਦੇ। ਉਹ ਇੱਕ ਬਹੁਤ ਹੀ ਖੂਬਸੂਰਤ ਫੀਲਿੰਗ ਹੈ। ਅਸੀਂ ਸਾਰੇ ਕਲੱਬ ਮੈਂਬਰਸ ਇਸ ਦਿਨ ਦਾ ਬਹੁਤ ਹੀ ਬੇਸਬਰੀ ਨਾਲ ਅਸੀਂ ਇੰਤਜ਼ਾਰ ਕਰਦੇ ਹਾਂ।
ਵਾਲਿਆਂ ਨੂੰ
ਪੰਜਾਬੀ ਕੋਈ ਵੀ ਨਹੀਂ, ਕੋਈ ਵੀ ਨਹੀਂ, ਇਜਾਜ਼ਤ ਲੈਣ ਦੀ ਜ਼ਰੂਰਤ ਨਹੀਂ ਇਹਦੇ 'ਚ।
ਪੰਜਾਬੀ ਆ ਗਏ ਪੰਜਾਬੀ
ਅੱਜ ਦਾ ਦਿਨ ਬਿਲਕੁਲ
ਸਾਉਣ ਦੇ ਮਹੀਨੇ ਮਨਾਇਆ ਜਾਣ ਵਾਲਾ ਇਹ ਤਿਉਹਾਰ ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਹੈ।
ਤਿਆਰ ਹੋ ਕੇ ਘਰੋਂ ਆਏ ਜਾਂ ਕਿਵੇਂ ਤਿਆਰ
ਅਹ ਘਰੋਂ ਤਿਆਰ ਹੋ ਕੇ ਆਏ,
ਸਾਉਣ ਦੇ ਮਹੀਨੇ ਮੌਸਮ ਬਹੁਤ ਹੀ ਸੁਹਾਵਣਾ ਹੁੰਦਾ ਹੈ ਤੇ ਚਾਰੇ ਪਾਸੇ ਹਰਿਆਲੀ ਹੀ ਹਰਿਆਲੀ ਛਾ ਜਾਂਦੀ ਹੈ, ਜਿਸ ਵਿੱਚ ਪੰਜਾਬਣਾਂ ਝੂਮ ਝੂਮ ਕੇ
ਹਸਬੈਂਡਸ ਵੀ ਆਏ, ਕਿਸੇ ਦੇ ਅਹ, ਬੇਟੇ ਆਏ, ਕਿਸੇ ਦੇ ਭਰਾ ਆਏ।
ਸੰਧਾਰਾ ਔਰਤਾਂ
ਨੱਚਦੀਆਂ ਟੱਪਦੀਆਂ, ਪੀਂਘਾਂ ਝੂਟਦੀਆਂ ਹਨ ਤੇ ਲੋਕ ਨਾਚ, ਬੋਲੀਆਂ ਤੇ ਗਿੱਧਾ ਪਾਉਂਦੀਆਂ।
ਕਿਵੇਂ ਸਮਾਂ ਕੱਢਿਆ ਤੁਸੀਂ ਸਾਰੇ ਇਸ ਤਿਉਹਾਰ ਨੂੰ ਮਨਾਉਣ ਵਾਸਤੇ?
ਇਸ ਤਿਉਹਾਰ ਲਈ ਸਮਾਂ ਕੱਢਣ ਲਈ ਸਾਨੂੰ ਸੋਚਣਾ ਨਹੀਂ ਪੈਂਦਾ, ਪੂਰੇ ਸਾਲ ਤੋਂ ਤਿਆਰੀ ਹੁੰਦੀ ਹੈ ਜੀ। ਇਹ ਇੱਕ ਦਿਨ ਅਸੀਂ ਜਿਹੜਾ ਰੱਖਿਆ ਹੋਇਆ, ਤੀਜ ਦੇ ਤਿਉਹਾਰ ਲਈ ਰੱਖਿਆ ਹੋਇਆ।
ਤੇ ਨਵੀਂ ਜਿਹੜੀਆਂ ਭੈਣਾਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੀਆਂ, ਜਿਹੜੀਆਂ ਹਜੇ ਅਹ, ਆਪ ਵਿਵਾਹਿਤ ਨੇ ਜਾਂ ਵਿਆਹ ਤੋਂ ਬਾਅਦ ਉਹਨਾਂ ਦੇ ਸਹੁਰੇ ਘਰ ਨਹੀਂ ਉਹਨਾਂ ਨੂੰ ਇੰਜੋਏ ਕਰਨ ਦਿੰਦੇ, ਅਜਿਹੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹ ਮੈਂ ਰੀਸੈਂਟਲੀ ਤਾਂ ਕੋਈ ਐਦਾਂ ਦੀ ਅਹ, ਵਾਰਦਾਤ ਕੋਈ ਸੁਣੀ ਨਹੀਂ ਕਿ ਇੰਜੋਏ ਨਹੀਂ ਕਰਨ ਦਿੰਦੇ।
ਜੀ ਜੀ।
ਇੰਜੋਏ ਤਾਂ ਸਾਰੇ ਕਰਨ ਦਿੰਦੇ ਆ ਔਰ ਇਹ ਧੀਆਂ ਭੈਣਾਂ ਦਾ ਹੱਕ ਹੈ, ਉਹਨਾਂ ਦਾ ਰਾਈਟ ਹੈ ਇਸ ਤਿਉਹਾਰ ਨੂੰ ਇੰਜੋਏ ਕਰਨਾ।
ਦਲਜੀਤ ਸਿੰਘ ਦੀ ਤੁਸੀਂ ਸਪੈਸ਼ਲ ਗੈਟਅਪ ਵਿੱਚ ਆਏ ਹੋ, ਇਹ ਕਿਆ ਸੋਚਿਆ ਸੀਗਾ ਇਸ ਬਾਰੇ?
ਪੰਜਾਬੀ।
ਪੰਜਾਬੀ ਆ ਗਏ ਹੋਏ।
ਪੰਜਾਬੀ ਆ ਗਏ ਹੋਏ, ਪੰਜਾਬੀ ਛਾ ਗਏ ਹੋਏ।
ਪੰਜਾਬੀ ਛਾ ਗਏ ਹੋਏ।
ਬਾਕੀ ਠੀਕ ਹੈ ਜੀ, ਹਰ ਵਾਰ ਤੁਸੀਂ ਫੋਟੋਗ੍ਰਾਫਰ ਬੁਲਾ ਲੈਂਦੇ ਜੀ ਮਨੂ, ਐਸਾ ਕਿਉਂ? ਜੀ ਡਿਟੇਲ ਚ ਦੱਸ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਕੋਮਲ ਸੈਣੀ ਹੈ। ਅਸੀਂ ਅ, ਸਾਰਿਆਂ ਨੇ ਨੰਗਲ ਫੀ ਲੇਡੀਜ਼ ਕਲੱਬ ਵੱਲੋਂ ਅੱਜ ਤੀਜ ਦਾ ਤਿਉਹਾਰ ਮਨਾਇਆ ਹੈ, ਜਿਸ ਨੂੰ ਕਿ ਹਰਿਆਲੀ ਤੀਜ ਕਹਿੰਦੇ ਹਨ। ਅੱਜ ਦੇ ਦਿਨ ਭਾਗਾਂ ਭਰਿਆ ਹੈ ਜੋ ਅਸੀਂ ਇਹ ਅ, ਤੀਜ ਦਾ ਤਿਉਹਾਰ ਮਨਾਇਆ ਹੈ। ਇਸ ਦੇ ਵਿੱਚ ਕਾਫੀ ਰੰਗਾਰੰਗ ਕਾਰਜਕ੍ਰਮ ਵੀ ਹੋਏ ਹਨ, ਅ, ਜਿਹਦੇ ਵਿੱਚ ਹਰ ਨੇ ਸਭ ਨੇ ਅ, ਮਿਲ ਰਲ ਮਿਲ ਕੇ ਪਰਫੋਰਮ ਕੀਤਾ ਹੈ। ਕੁਝ ਸੱਭਿਆਚਾਰਕ ਪ੍ਰੋਗਰਾਮ ਵੀ ਕੀਤੇ ਗਏ ਹਨ ਅਤੇ ਕੁਝ ਨਸ਼ਾ ਮੁਕਤੀ ਬਾਰੇ ਇੱਕ ਸਕਿਟ ਵੀ ਕੀਤੀ ਗਈ ਹੈ, ਅ, ਜਿਸ ਵਿੱਚ ਦਰਸਾਇਆ ਗਿਆ ਸੀਗਾ ਕਿ ਅੱਜ ਕੱਲ੍ਹ ਦੇ ਯੁਵਕ ਜਿਹੜੇ ਹੈਗੇ ਹਨ, ਉਹ ਨਸ਼ੇ ਅ, ਦੇ ਵਿੱਚ ਪਏ ਹੋਏ ਹਨ, ਉਹਨਾਂ ਨੂੰ ਕਿਸ ਤਰ੍ਹਾਂ ਨਾਲ ਨਸ਼ਾ ਛੁਡਾਇਆ ਜਾਏ ਉਹਨਾਂ ਦਾ ਤੇ ਉਹਨਾਂ ਦੀ ਸਹਾਇਤਾ ਕਿਸ ਤਰ੍ਹਾਂ ਕੀਤੀ ਜਾਏ।
ਨਸ਼ਾ ਮੁਕਤੀ ਬਾਰੇ ਵੀ।
ਜੋ ਪੰਜਾਬ ਸਰਕਾਰ ਨੇ ਅ, ਨਸ਼ਾ ਛੁਡਾਊ ਕੇਂਦਰ ਖੋਲ੍ਹ ਰੱਖੇ ਹਨ, ਉਹਨਾਂ ਦੀ ਸਹਾਇਤਾ ਦੇ ਨਾਲ ਉਹਨਾਂ ਨੂੰ ਨਸ਼ਾ ਮੁਕਤ ਕੀਤਾ ਜਾਂਦਾ ਹੈ, ਉਸ ਬਾਰੇ ਵੀ ਇਸ ਵਿੱਚ ਦੱਸਿਆ ਗਿਆ ਹੈ। ਤੇ ਬਾਕੀ ਰੰਗ
ਇੰਜੋਏ ਕਿਵੇਂ ਕੀਤਾ ਤੁਸੀਂ, ਉਹ ਦੱਸੋ। ਨੱਚੇ ਟੱਪੇ ਜਾਂ
ਇੰਜੋਏ ਅਸੀਂ ਅੱਜ ਇਸ ਤਰ੍ਹਾਂ ਕੀਤਾ ਕਿ ਅਸੀਂ ਬਹੁਤ ਸਾਰੀਆਂ ਗੇਮਸ ਖੇਲੀਆਂ, ਜਿਵੇਂ ਕਿ ਤੰਬੋਲਾ ਦੀ ਗੇਮਸ, ਹੋਰ ਸਰਪ੍ਰਾਈਜ਼ ਪ੍ਰਾਈਜ਼ਸ ਸੀਗੇ, ਜਿਸ ਤਰ੍ਹਾਂ ਡਰੈਸ ਦੇ ਰਿਲੇਟਡ ਸੀਗੇ, ਕੁਛ ਹੋਰ ਸੀਗੇ, ਕੁਛ ਸ਼ਿੰਗਾਰ ਦੇ ਰਿਲੇਟਡ ਸੀਗੇ।
ਕੁਝ ਸਰਪ੍ਰਾਈਜ਼ ਗਿਫਟ।
ਸੰਧਾਰਾ ਲੈ ਕੇ ਆਏ ਜੀ?
ਹਾਂਜੀ।
ਹਾਂਜੀ।
ਸੰਧਾਰੇ ਵਗੈਰਾ ਗਿਫਟ ਵਿੱਚ ਦਿੱਤੇ ਗਏ
ਗਿਫਟ ਦਿੱਤੇ ਗਏ ਆ। ਹਾਂਜੀ, ਬਾਕੀ ਸਭ ਨੂੰ ਅ, ਵੰਗਾਂ, ਜੋ ਸੱਭਿਆਚਾਰ ਹੈਗਾ ਆ ਤੀਜ ਦਾ, ਉਸਦੇ ਅਕੋਰਡਿੰਗਲੀ ਸਭ ਕੁਝ ਦਿੱਤਾ ਗਿਆ, ਬਿੰਦੀਆਂ, ਵੰਗਾਂ, ਇਹ ਸਭ ਕੁਝ।
ਪੁਰਾਣਾ ਸੱਭਿਆਚਾਰ ਵਾਂਗੂ ਵੀ ਮਨਾਇਆ ਗਿਆ ਜੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਪੱਖੀਆਂ, ਚਰਖੇ।
ਹਾਂਜੀ, ਪੱਖੀਆਂ, ਚਰਖੇ, ਸਭ ਕੁਝ ਕੀਤਾ ਗਿਆ।
ਯਾਦ ਆਇਆ ਜੀ ਪੁਰਾਣਾ ਟਾਈਮ, ਨਵੀਂ ਪੀੜ੍ਹੀ ਨੂੰ ਮਨਾਉਣਾ ਚਾਹੀਦਾ ਤਾਂ ਕਿ ਪੁਰਾਣਾ ਵਿਰਸਾ ਸਾਡਾ।
ਹਾਂਜੀ, ਹਾਂਜੀ। ਹਾਂਜੀ ਹਾਂਜੀ, ਜਾਗਰੂਕ ਹੋਏ, ਮ- ਸਾਡੀ ਪੀੜ੍ਹੀ ਨੂੰ ਪਤਾ ਲੱਗੇ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਤੀਜ ਦਾ ਤਿਉਹਾਰ ਮਨਾਇਆ ਜਾਂਦਾ ਸੀ ਤੇ ਅੱਜ ਵੀ ਇਹ ਤਿਉਹਾਰ ਜਿਹੜਾ ਹੈਗਾ ਆ, ਉਹ ਉਸੇ ਤਰ੍ਹਾਂ ਸਾਰ ਰੀਝ ਨਾਲ ਮਨਾਇਆ ਗਿਆ ਹੈ। ਤੇ ਮੈਂ
ਜਿਵੇਂ ਕੁਝ ਇੰਜੋਏ ਕੀਤਾ ਹੈ, ਨਵੀਂ ਲੇਡੀਜ਼ ਵੀ ਆਈਆਂ ਹੋਣੀਆਂ ਹੈ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਅਗਲੀ ਵਾਰ ਵੀ ਉਹਨਾਂ ਦਾ ਪ੍ਰੋਗਰਾਮ ਆ ਰਿਹਾ, ਹੁਣ ਅਸੀਂ ਅਗਲੀ ਵਾਰ ਨੈਕਸਟ ਟਾਈਮ ਇਹ ਤੋਂ ਵੀ ਵਧੀਆ ਹੋਰ ਕਰਾਂਗੇ।
ਹਾਂਜੀ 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 ਜੀ, ਇਸ ਤੋਂ ਵੀ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਤੇ ਹੋਰ ਲੇਡੀਜ਼ ਨੂੰ ਵੀ, ਨੰਗਲ ਦੀਆਂ ਲੇਡੀਜ਼ ਨੂੰ ਜਾਂ ਆਲੇ ਦੁਆਲੇ ਦੀਆਂ ਲੇਡੀਜ਼ ਨੂੰ ਅਸੀਂ ਆਪਣੇ ਆਪ
ਅੱਜ ਟੈਨਸ਼ਨ ਤਾਂ ਨਹੀਂ ਸੀ ਕਿ ਕਿਤੇ ਘਰ ਸਾਡਾ ਏਦਾਂ ਹੀ ਪਿਆ ਜੀ, ਆਪਾਂ enjoy ਕਰ ਰਹੇ ਜੀ ਇੱਥੇ?
ਨਹੀਂ ਨਹੀਂ, ਅੱਜ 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 ਸਾਨੂੰ ਕੋਈ ਟੈਨਸ਼ਨ ਨਹੀਂ ਸੀ, ਸਾਨੂੰ ਯਾਦ ਵੀ ਨਹੀਂ ਸੀਗਾ ਕਿ ਕਿੰਨੇ ਵੱਜ ਗਏ ਆ, ਕੀ ਹੈ। ਕੁਛ ਹਾਂਜੀ ਹਾਂਜੀ, ਘਰ ਘਰ ਸਭ ਤੋਂ ਪਰਮਿਸ਼ਨ ਲੈ ਕੇ ਆਏ।
Permission ਲੈ ਕੇ ਆਏ ਹੋ ਜੀ ਘਰ? ਫੋਨ ਫੋਨ ਤਾਂ ਨਹੀਂ ਆ ਰਹੇ ਜੀ ਘਰੋਂ?
ਨਹੀਂ ਜੀ, ਕੋਈ ਫੋਨ ਨਹੀਂ ਆਏ।
ਠੀਕ ਹੈ।
ਹਾਂਜੀ ਹਾਂਜੀ।
ਨਾਮ ਪ੍ਰੋਮਿਲਾ ਵਰਮਾ ਹੈ। ਮੈਂ ਇਸ ਕਲੱਬ ਨਾਲ ਸ਼ੁਰੂ ਤੋਂ ਜੁੜੀ ਹੋਈ ਹਾਂ ਤੇ ਸਾਡਾ ਕਲੱਬ ਜਿਹੜਾ ਹੈਗਾ ਅਹ, ਤੀਜ ਨਾਮ ਦੇ ਨਾਲ ਹੀ ਮਸ਼ਹੂਰ ਹੈਗਾ, ਤੀਜ ਕਲੱਬ ਹੀ ਕਹਿੰਦੇ ਆ। ਵੈਸੇ ਇਹਨੂੰ ਅਸੀਂ ਸੋਸ਼ਲ ਐਕਟੀਵਿਟੀਜ਼ ਵੀ ਕਰਦੇ ਆ ਇਸ ਕਲੱਬ ਵਿੱਚ ਤੇ ਤੀਜ ਦਾ ਤਿਉਹਾਰ ਅਸੀਂ ਹਰ ਸਾਲ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਉਂਦੇ ਹਾਂ। ਸਭ ਤੋਂ ਵੱਡਾ ਫੰਕਸ਼ਨ ਸਾਡਾ ਇਸ ਕਲੱਬ ਦਾ ਜਿਹੜਾ ਹੈਗਾ, ਤੀਜ ਦਾ ਤਿਉਹਾਰ ਹੀ ਮਨਾਇਆ ਜਾਂਦਾ ਹੈ।
ਕਿੰਨੇ ਪਹਿਲਾਂ ਤਿਆਰੀ ਸ਼ੁਰੂ ਕਰ ਦਿੰਦੇ ਹੋ ਜੀ ਤੁਸੀਂ?
ਅਸੀਂ ਇੱਕ ਹਫ਼ਤੇ ਵਿੱਚ ਤਿਆਰੀ ਸ਼ੁਰੂ ਕਰ ਲੈਂਦੇ ਹਾਂ ਜੀ, ਇੱਕ ਹਫ਼ਤੇ ਦੇ ਵਿੱਚ ਅਸੀਂ ਇਹਨੂੰ ਕੰਪਲੀਟ ਕਰ ਲੈਂਦੇ ਹਾਂ। ਕਿਉਂਕਿ ਹਾਂਜੀ, ਪਰਫਾਰਮੈਂਸ ਜਿਹੜੀਆਂ ਨੇ ਬੱਚੇ ਸਾਰੇ ਲੇਡੀਜ਼ ਨੇ ਇੱਕ ਹਫ਼ਤੇ ਦੇ ਵਿੱਚ ਸਭ ਨੇ ਮਿਲ ਜੁਲ ਕੇ ਤਿਆਰ ਕਰ ਲਿੱਤੀਆਂ।
ਪਰਫਾਰਮੈਂਸ ਦੇਖਣ ਨੂੰ ਮਿਲੀ ਹੈ ਜੀ ਉਹ?
ਹਾਂਜੀ, ਇਹਦੇ ਵਿੱਚ ਗਿੱਧਾ ਸੀ, ਸਕਿਟ ਸੀ। ਜਿਵੇਂ ਪੰਜਾਬ ਸਰਕਾਰ ਅੱਜ ਕੱਲ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਮੁਹਿੰਮ ਚਲਾ ਰਹੀ ਹੈ, ਉਸ ਦੇ ਉੱਤੇ ਅਸੀਂ ਇੱਕ ਸਕਿਟ ਕੀਤਾ ਹੈ, ਜਿਹਦੇ ਵਿੱਚ ਸਾਰੇ ਮਤਲਬ ਲੋਕਾਂ ਨੂੰ ਸੰਦੇਸ਼ ਦਿੱਤਾ ਹੈ ਕਿ ਜਿਹੜਾ ਨਸ਼ਾ ਹੈਗਾ ਇਹ ਨਹੀਂ ਹੋਣਾ ਚਾਹੀਦਾ ਜਾਂ ਨਸ਼ੇ ਨੂੰ ਕਿਵੇਂ ਖਤਮ ਕੀਤਾ ਜਾ ਸਕਦਾ ਹੈ।
ਪੁਰਾਣੇ ਸੱਭਿਆਚਾਰ ਬਾਰੇ ਕੀ ਕਹੋਗੇ?
ਪੁਰਾਣੇ ਸੱਭਿਆਚਾਰ ਬਾਰੇ ਇਹੀ ਕਹਾਂਗੀ ਕਿ ਇਹ ਤੀਆਂ ਦਾ ਤਿਉਹਾਰ ਬਹੁਤ ਪਹਿਲਾਂ ਜਿਸ ਤਰ੍ਹਾਂ ਮਨਾਇਆ ਜਾਂਦਾ ਸੀ, ਉਹਨੂੰ ਉਸ ਵਿਰਸੇ ਨੂੰ ਜੀਵਤ ਰੱਖਣ ਵਾਸਤੇ ਹੀ ਸਾਡੇ ਕਲੱਬ ਵੱਲੋਂ ਇਹ ਪਹਿਲ ਕੀਤੀ ਗਈ ਹੈ ਕਿ ਅਸੀਂ ਹਰ ਸਾਲ, ਇਹਦਾ ਨਾਮ ਹੀ ਤੀਜ ਕਲੱਬ ਇਸ ਲਈ ਰੱਖਿਆ ਸੀ ਕਿ ਅਸੀਂ ਇਸ ਪੁਰਾਣੇ ਵਿਰਸੇ ਨੂੰ ਅੱਗੇ ਤੱਕ ਲੈ ਕੇ ਜਾਈਏ ਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਇਸ ਨਾਲ ਜੋੜੀ ਰੱਖੀਏ।
ਪਹਿਲਾਂ ਤੀਆਂ ਜਿੱਦਾਂ ਪਿੱਪਲਾਂ ਦੇ
ਜਿਹੜੀ ਕਿ ਪੰਜਾਬ ਦੇ ਵਿੱਚ
ਉਵੇਂ ਮਨਾਉਂਦੇ ਸੀ, ਪਰ ਹੁਣ ਇਦਾਂ ਦੇ ਬੂਟੇ ਹੈ ਨਹੀਂ, ਇਸ ਕਰਕੇ ਇੱਕ ਉਪਰਾਲਾ ਜ਼ਰੂਰ ਹੈ ਤੁਹਾਡਾ।
ਪਰ ਨਾ ਤਾਂ ਉਸ ਤਰ੍ਹਾਂ ਦਾ ਕਲਾਈਮੇਟ ਹੈ ਜੀ ਤੇ ਨਾ ਅੱਜ ਕੱਲ੍ਹ ਉੱਦਾਂ ਬੂਟੇ ਨੇ ਤੇ ਨਾ ਉੱਦਾਂ ਦੇ ਕੋਈ ਮਾਹੌਲ ਨੇ। ਨਵੇਂ ਜ਼ਮਾਨੇ ਦੇ ਨਾਲ, ਨਵੇਂ ਤਰੀਕੇ ਦੇ ਨਾਲ ਇਸ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ।
ਠੀਕ ਹੈ ਜੀ। ਆਪਣਾ ਨਾਮ ਬੋਲੋ ਪਹਿਲਾਂ ਫਿਰ ਬਾਅਦ।
हाँ जी, I am Shalu Sehgal. अ, ये हमारा क्लब किट्टी है। ये सोशल ग्रुप भी है और एंजॉय भी है। इससे हम लोग सब थोड़ी गैदरिंग हो जाती है, सबसे मेल मिलाप हो जाता है। फिर पुराने त्योहार भूल के हम थोड़ा बहुत एक दूसरे से मेल जोल कर लेते हैं। इसी बहाने से सब कुछ पुराना यादें आ जाती हैं।
ਅੱਜ ਘਰ।
ਯਾਦ ਤਾਂ ਨਹੀਂ ਹੈ, ਬਾਕੀ ਯਾਦਾਂ ਤਾਂ ਆਈਆਂ।
नहीं, ऐसा कुछ नहीं है। हमने मतलब कि वन वीक से पूरा जोर दिया हुआ अपना ये कामयाब बनाने के लिए इस फंक्शन को। सबने बहुत मेहनत की करी है, सबने मिलजुल के साथ दिया, तो ये हम यहाँ तक पहुंच पाए हैं।
ਪੰਜਾਬ ਪੰਜਾਬੀ ਡਰੈਸ ਦੇ ਵਿੱਚ ਤੁਸੀਂ ਆਏ ਹੋ ਜੀ, ਘਰੋਂ ਤਿਆਰ ਹੋ ਕੇ ਆਏ ਕਿ ਇੱਥੇ ਤਿਆਰ ਹੋਏ ਜੀ ਅੱਜ?
हम्म, थोड़ा कुछ घर से रेडी हुए थे, कुछ यहाँ पे आके हुए हैं।
ਫਿਰ ਆਏ ਕਿਵੇਂ ਜੀ, ਖੁਦ ਆਏ ਹੋ ਜਾਂ ਛੱਡੇ?
अ, नहीं, हस्बैंड छोड़ के गए हैं गाड़ी से।
ਪੂਰੀ ਪਰਮਿਸ਼ਨ ਲੈ ਕੇ ਆਏ ਹੋ?
हाँ जी, हाँ जी, बिल्कुल, श्योर श्योर जी।
ਫੋਨ ਉਹਨਾਂ ਨੂੰ ਦੱਸਿਆ ਕਿੰਨੇ ਟਾਈਮ ਆਪਾਂ ਰੁਕਾਂਗੇ, ਕਿਤੇ ਫੋਨ ਕਰਦੇ ਹੋ ਤੁਸੀਂ ਫੋਨ ਨਾ ਚੱਕੋ?
बिल्कुल बिल्कुल बिल्कुल, उनको पता है नौ बजे तक हमारा प्रोग्राम रहेगा, डिनर करके आएंगे।
ਨੌ ਵਜੇ ਤੱਕ ਕੋਈ ਫੋਨ ਨਹੀਂ ਆਏਗਾ?
अ, नहीं नहीं नहीं, और चेक भी कर लिया, कोई कॉल नहीं आई हो किसी की।
ਕੋਈ ਫੋਨ। ਇੰਜੋਏ ਕਰ ਰਹੇ ਹੋ ਜੀ ਪੂਰਾ?
बिल्कुल, फुल फुल जी, बिल्कुल बिल्कुल, हाँ जी।
ਠੀਕ ਹੈ ਜੀ। ਨਵੀਂ ਨਵੀਂ ਪੀੜ੍ਹੀ ਨੂੰ ਕੀ ਮੈਸੇਜ ਦਿਓਗੇ, ਕਿਉਂਕਿ ਸੱਭਿਆਚਾਰ ਆਪਣਾ ਲੁਪਤ ਹੋ ਜਾਂਦਾ ਹੈ?
हाँ जी, बिल्कुल। और हमारा मकसद यहाँ स्किट करने का नशों से निकालने का था। इस स्किट को सबसे ज़्यादा फैलाया जाए, सबसे ज़्यादा शेयर किया जाए, ताकि जो नशे कर रहे हैं वो बेचारों के घर बर्बाद ना हो और नशों से बचाया जाए। सबसे मेन मकसद ये है कि जो नशा बेचता है पहले उस पर एक्शन लिया जाए, करने वाले से पहले सबसे ज़्यादा उसको पकड़ो जो बेचता है। अगर किसी को पता चलता भी है तो उसको सीक्रेट रखा जाएगा। प्लीज़ सबसे ज़्यादा शेयर करें। मैं वैसे ये स्किट वैसे हमने जनरली कर लिए, ये हमारा ग्रुप था, थोड़ा प्रोग्राम था, लेकिन मैं मोहल्ले में भी सबको बोल के आती हूँ, मैं नाम नहीं लूंगी किसी का भी। ऐसे हम लोग, आपको पता है, राजनगर में रहते हैं, बट मतलब कि पूरा वो करते हैं कि हाँ, कोई भी गलत काम ना करे, सबको समझा के आते हैं हम जो भी है। ठीक है जी, ओके जी।
Nangal ladies welfare and charitable society की तरफ से पूरे नंगल को, पूरे देशवासियों को तीज की बहुत बहुत बधाई देना चाहती हूँ। Happy Teej to everyone.
ਕਿਵੇਂ ਇੰਜੋਏ ਕੀਤਾ ਜੀ?
आज हमने बहुत इंजॉय करा, हमने गिद्दा इंजॉय करा, गरबा इंजॉय करा और मेन हमने एक स्किट करा नशे विरोध के अगेंस्ट।
ਤੁਸੀਂ ਕੀ ਪਰਫਾਰਮੈਂਸ ਦਿੱਤੀ ਹੈ ਜੀ ਅੱਜ?
मैंने आज गिद्दा करा है।
ਗਿੱਧਾ ਕਰੇ?
हमने गिद्दा इसलिए करा है कि हमारे पंजाब में भी हम हर हर स्टेट का फेस्टिवल एंजॉय करते हैं, हर कुछ डांस एंजॉय करते हैं।
ਬਚਪਨ ਬਚਪਨ ਵੀ ਯਾਦ ਆਇਆ ਜੀ ਤੁਹਾਨੂੰ?
हाँ, बहुत बचपन में एंजॉय करा।
ਸੱਭਿਆਚਾਰ ਦੇ ਰਿਲੇਟਡ ਵੀ ਸੀਗਾ ਜੀ ਕੋਈ ਪ੍ਰੋਗਰਾਮ?
नहीं।
ਪੰਜਾਬੀ ਸੱਭਿਆਚਾਰ।
हाँ जी, हाँ जी, गिद्दा था।
ਗਿੱਧਾ ਦਾ।
हाँ जी, पंजाब का गिद्दा।
ਠੀਕ।